ਭਾਗ 33ਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਪਾਲਾ ਹੁਣ ਆਪਣਾ ਖੇਤ ਸੰਭਾਲਦਾ ਹੈ। ਰਾਣੋ ਤੇ ਉਸ ਦੀ ਬੇਬੇ ਰੋਟੀ ਲੈ ਕੇ ਜਾਂਦੀਆਂ ਨੇ। ਪਿੰਡ ਦੀ ਫਿਰਨੀ ਖੜ੍ਹੇ ਲੋਕ ਗੱਲਾਂ ਕਰਦੇ ਹੀ ਰਹਿ ਗਏ ਤੇ ਜੀਤੋ ਆਪਣੇ ਪੁੱਤ ਨੂੰ ਵਿਆਹ ਕੇ ਘਰ ਵੀ ਲੈ ਆਈ। ਲੋਕਾਂ ਨੇ ਭਾਵੇਂ ਕਾਲੇ ਅਮਲੀ ਤੋਂ ਸੁਣੀਆਂ ਗੱਲਾਂ ਨੂੰ ਸੱਚ ਮੰਨ ਉਸ ਦੇ ਬਾਰੇ ਗ਼ਲਤ ਅਫ਼ਵਾਹਾਂ ਘੜੀਆਂ, ਪਰ ਉਹ ਪਾਲੇ ਦਾ ਜੁੱਸਾ ਤੇ ਚਿਹਰੇ ਦੀ ਲਾਲੀ ਦੇਖ ਉਸ ਨੂੰ ਕੁਝ ਨਾ ਕਹਿ ਸਕੇ। ਸਭ ਲੋਕ ਪਾਲੇ ਨੂੰ ਜਾਂਦਿਆਂ ਵੇਖ ਆਪੋ-ਆਪਣੇ ਘਰ ਨੂੰ ਚਲੇ ਗਏ। ਪਾਲੇ ਨੇ ਵੀ ਅਗਲੀ ਸਵੇਰ ਖੇਤਾਂ ਨੂੰ ਜਾਣਾ ਸ਼ੁਰੂ ਕਰ ਦਿੱਤਾ। ਉਜਾੜ ਪਏ ਖੇਤਾਂ ਵਿੱਚ ਆਪਣੇ ਬਾਪੂ ਨੂੰ ਯਾਦ ਕਰਦਿਆਂ ਪੈਲੀ ਵਿੱਚ ਬਲਦ ਜੋੜ ਕੇ ਵਾਹੀ ਕਰਨ ਲੱਗ ਪਿਆ। ਚੜ੍ਹੀ ਸਵੇਰ ਤੋਂ ਪਾਲਾ ਖੇਤ ਕੰਮ ਲੱਗ ਗਿਆ ਤੇ ਘਰ ਰਾਣੋ ਵੀ ਪਾਲੇ ਦੀ ਰੋਟੀ ਬਣਾ ਕੇ ਬੇਬੇ ਨੂੰ ਨਾਲ ਲੈ ਕੇ ਖੇਤਾਂ ਨੂੰ ਚੱਲ ਪਈ। ਰਾਣੋ ਨੂੰ ਜਾਂਦਿਆਂ ਵੇਖ ਪਿੰਡ ਦੀਆਂ ਸਿਆਣੀਆਂ ਰਾਣੋ ਦੀ ਤਾਰੀਫ਼ ਕਰਨ ਲੱਗੀਆਂ ਤੇ ਪਤਾ ਨਹੀਂ ਇਹ ਅਮਲੀ ਪਾਲਾ ਇੰਨੀ ਸੁਨੱਖੀ ਮੁਟਿਆਰ ਕਿਹੜੇ ਸ਼ਹਿਰ ਤੋਂ ਚੋਰੀ ਕਰ ਲਿਆਇਆ। ਰਾਣੋ ਦੀ ਚਾਲ ਦੀਆਂ ਪਿੰਡ ਦੇ ਹਰ ਮੋੜ 'ਤੇ ਗੱਲਾਂ ਹੋਣ ਲੱਗੀਆਂ। ਪਾਲਾ ਬਲਦਾਂ ਨੂੰ ਆਰਾਮ ਕਰਾਉਣ ਲਈ ਕੱਚੇ ਪਹੇ 'ਤੇ ਲੈ ਆਇਆ ਕਿ ਇੰਨੇ ਨੂੰ ਰਾਣੋ ਬੇਬੇ ਨਾਲ ਖੇਤ ਵੱਲ ਆਉਂਦੇ ਦਿਖ ਗਈ। ਰਾਣੋ ਦੇ ਸਿਰ ਰੋਟੀਆਂ ਵਾਲੀ ਟੋਕਰੀ ਤੇ ਵਿੱਚ ਰੱਖਿਆ ਸਾਬਾ ਤੇ ਹੱਥ ਵਿੱਚ ਫੜਿਆ ਲੱਸੀ ਵਾਲਾ ਡੋਲੂ ਤੇ ਖੱਦਰ ਦੇ ਪੌਣੇ ਵਿੱਚ ਬੰਨ੍ਹਿਆ ਗੁੜ ਤੇ ਚਾਹ। ਮਗਰ ਬੇਬੇ ਦੇ ਹੱਥ ਦੁੱਧ ਦਾ ਭਰਿਆ ਡੋਲੂ ਫੜਿਆ ਸੀ। ਪਾਲੇ ਨੂੰ ਵੀ ਰੋਟੀ ਦੀ ਭੁੱਖ ਲੱਗੀ ਸੀ ਤੇ ਰਾਣੋ ਨੂੰ ਆਉਂਦਿਆਂ ਦੇਖ ਉਸ ਦੇ ਚਿਹਰੇ ਖੁਸ਼ੀ ਜਿਹੀ ਆ ਗਈ ਸੀ। ਪਾਲੇ ਨੇ ਹੱਥ ਧੋ ਕੇ ਰੋਟੀ ਖਾ ਲਈ ਤੇ ਨਾਲ ਰਾਣੋ ਨੂੰ ਖਵਾ ਦਿੱਤੀ। ਰਾਣੋ ਖੜ੍ਹੀ ਹੋ ਕੇ ਪਾਲੇ ਨੂੰ ਪੁੱਛਣ ਲੱਗ ਪਈ ਕਿ ਇਹਨਾਂ ਖੇਤਾਂ ਵਿੱਚੋਂ ਆਪਣੇ ਕਿਹੜੇ ਖੇਤ ਨੇ? ਜਿਹੜੇ-ਜਿਹੜੇ ਕਿੱਲੇ ਵਿੱਚ ਤੇਰੀ ਨਜ਼ਰ ਜਾਂਦੀ ਹੈ ਤੇ ਜਿੱਥੇ-ਜਿੱਥੇ ਕਣਕ ਬੀਜਣ ਵਾਲੀ ਰਹਿੰਦੀ ਹੈ, ਉਹ ਸਭ ਪੈਲੀ ਆਪਣੀ ਹੀ ਹੈ। ਪਾਲੇ ਨੇ ਖੜ੍ਹਾ ਹੋ ਕੇ ਦੱਸਿਆ। ਇੰਨੀ ਪੈਲੀ ਦੇ ਮਾਲਕ ਹੋ ਕੇ ਤੁਸੀਂ ਸ਼ਹਿਰ ਦਰ-ਦਰ ਤੇ ਭੀਖ ਕਿਉਂ ਮੰਗਦੇ ਫਿਰਦੇ ਸੀ ਤੇ ਇੱਕ ਨਸ਼ੇ ਦੀ ਖਾਤਰ ਤੁਸੀਂ ਆਪਣਾ ਪਿੰਡ ਤੇ ਮਾਂ-ਬਾਪ ਹੀ ਛੱਡ ਦਿੱਤੇ ਸੀ? ਰਾਣੋ ਨੇ ਪਾਲੇ ਤੋਂ ਪੁੱਛਿਆ। ਹਾਂ, ਮੈਂ ਨਸ਼ੇ ਦੀ ਖਾਤਰ ਆਪਣਾ ਸਭ ਕੁਝ ਛੱਡ ਦਿੱਤਾ ਸੀ, ਪਰ ਉਸ ਨਸ਼ੇ ਦੀ ਤੋੜ ਨੇ ਮੈਨੂੰ ਕਿਸੇ ਅਰਸਾਂ ਜਾਈ ਨਾਲ ਜੋ ਮਿਲਾ ਦਿੱਤਾ। ਪਾਲੇ ਨੇ ਹੱਸ ਕੇ ਜੇ ਕਿਹਾ। ਹਾਂ, ਮੈਨੂੰ ਵੀ ਕੋਈ ਆਸ ਨਹੀਂ ਸੀ ਕਿ ਮੇਰੀ ਦੁਨੀਆ ਵਿੱਚ ਵੀ ਕੋਈ ਪਿਆਰ ਨਾਂ ਕੋਈ ਸ਼ੈ ਆਵੇਗੀ ਤੇ ਕਦੇ ਮੈਂ ਆਪਣੀ ਜਾਈ ਦੀ ਫੋਟੋ ਦੇਖ ਉਸ ਅੱਗੇ ਵਾਸਤੇ ਪਾਉਂਦੀ ਸੀ ਕਿ ਮੇਰੇ ਹਿੱਸੇ ਮਾਂ ਕਹਿਣਾ ਤਾਂ ਆਇਆ ਹੀ ਨਹੀਂ, ਪਰ ਉਸ ਦਾਤੇ ਮੇਰੀ ਅਜਿਹੀ ਸੁਣੀ ਕਿ ਹੁਣ ਤੇ ਸੁੱਖ ਨਾਲ ਮੇਰੇ ਦੋ ਮਾਵਾਂ ਨੇ। ਰਾਣੋ ਹਉਕਾ ਜਿਹਾ ਲੈ ਬੋਲੀ, ਮੈਂ ਤੈਨੂੰ ਕਿਹਾ ਸੀ ਕਿ ਬੇਬੇ ਮੇਰੀ ਬਹੁਤ ਹੀ ਚੰਗੀ ਹੈ। ਜਦੋਂ ਮੈਂ ਤੇਰੇ ਬਾਰੇ ਬੇਬੇ ਨਾਲ ਗੱਲ ਸਾਂਝੀ ਕੀਤੀ ਸੀ ਤਾਂ ਬੇਬੇ ਨੇ ਤਾਂ ਉਦੋਂ ਹੀ ਆਖ ਦਿੱਤਾ ਸੀ ਕਿ।
Rano ਨੂੰ ਵੀ ਨਾਲ ਲੈ ਆਉਂਦਾ, ਉਸ ਨੂੰ ਕਿਸ ਸਹਾਰੇ ਛੱਡ ਆਇਆ ਏਂ? ਲੈ ਮੈਨੂੰ ਕਿਹੜੇ ਬੇਬੇ ਬਾਪੂ ਯਾਦ ਆਉਂਦੇ ਸੀ, ਮੈਂ ਵੀ ਤਾਂ ਚਾਰੇ ਪਹਿਰ ਨਸ਼ੇ ਦਾ ਡੱਕਿਆ ਕਿਧਰੇ ਡਿੱਗਾ ਰਹਿੰਦਾ ਸੀ। ਪਤਾ ਨਹੀਂ ਕਿਹੜੇ ਪੁੰਨ ਦਾਨ ਕੀਤਾ ਸੀ ਜੋ ਤੇਰੀ ਗੱਲ ਖਾਨੇ ਪੈ ਗਈ ਤੇ ਸਭ ਨਸ਼ਾ ਇਸ ਤਰ੍ਹਾਂ ਛੱਡ ਦਿੱਤਾ ਜਿਵੇਂ ਕਦੇ ਹੱਥ ਹੀ ਨਾ ਲਾਇਆ ਹੋਵੇ। ਪਾਲਾ ਰਾਣੋ ਨੂੰ ਆਖਣ ਲੱਗਿਆ, ਲੈ ਹੁਣ ਤਾਂ ਮੈਂ ਵੀ ਸਵੇਰੇ ਸਾਝਰੇ ਹੀ ਆਇਆ ਕਰੂੰਗੀ ਖੇਤਾਂ ਨੂੰ ਤੁਹਾਡੇ ਨਾਲ, ਮੈਂ ਵੀ ਖੇਤਾਂ ਨੂੰ ਆ ਤੁਹਾਡੇ ਨਾਲ ਕੰਮ ਕਰਿਆ ਕਰਨਾ ਹੈ। ਰਾਣੋ ਨੇ ਪਾਲੇ ਨੂੰ ਆਖਿਆ। ਬੇਬੇ ਵੀ ਵਾਹੀ ਜ਼ਮੀਨ ਵਿੱਚੋਂ ਘਾਹ ਰੋਲਣ ਲੱਗ ਪਈ ਤੇ ਰੋਲ-ਰੋਲ ਕੇ ਬਾਹਰ ਸੁੱਟਣ ਲੱਗ ਪਈ। ਬੇਬੇ ਨੂੰ ਦੇਖ ਰਾਣੋ ਵੀ ਘਾਹ ਰੋਲਣ ਲੱਗ ਪਈ। ਨੀ ਧੀਏ, ਤੂੰ ਨਾ ਮਿੱਟੀ ਵਿੱਚ ਹੱਥ ਮਾਰ, ਅਜੇ ਕੱਲ੍ਹ ਤੇ ਆਈ ਏਂ, ਲੋਕਾਂ ਨੇ ਕੀ ਕਹਿਣਾ ਕਿ ਜੀਤੋ ਨੇ ਆਪਣੀ ਬਹੂ ਨੂੰ ਖੇਤਾਂ ਵਿੱਚ ਕੰਮ ਕਰਨ ਨੂੰ ਵੀ ਜੋੜ ਲਿਆ। ਨਾਲੇ ਤੇਰੇ ਹੱਥ ਤਾਂ ਇੰਨੇ ਕੋਮਲ ਨੇ, ਇਹ ਖੇਤ ਕੰਮ ਕਰਨ ਵਾਲੇ ਨਹੀਂ ਹੈ। ਤੂੰ ਰਹਿਣ ਦੇ ਪੁੱਤ, ਸਾਰੀ ਉਮਰ ਪਈ ਹੈ ਅਜੇ। ਮੇਰੇ ਹੁੰਦੇ ਤੈਨੂੰ ਕੰਮ ਕਰਨ ਦੀ ਵੀ ਕੋਈ ਲੋੜ ਨਹੀਂ। ਬੇਬੇ ਰਾਣੋ ਨੂੰ ਆਖਣ ਲੱਗੀ। ਬੇਬੇ, ਲੋਕਾਂ ਨੇ ਬੰਜਰ ਪਏ ਖੇਤਾਂ ਨੂੰ ਨਹੀਂ ਵਾਹ ਕੇ ਜਾਣਾ। ਮੈਂ ਤਾਂ ਸ਼ਹਿਰ ਵਿੱਚ ਲੋਕਾਂ ਦੇ ਚੁੱਲ੍ਹੇ ਕੰਮ ਕੀਤਾ ਹੈ ਤੇ ਜੇ ਅੱਜ ਹੁਣ ਆਪਣੇ ਖੇਤਾਂ ਵਿੱਚ ਕਰ ਲਿਆ, ਫਿਰ ਕੀ ਹੋਇਆ? ਰਾਣੋ ਨੇ ਬੇਬੇ ਨੂੰ ਆਖਿਆ। ਨੀ ਧੀਏ, ਹੁਣ ਤੂੰ ਜੀਤੋ ਦੀ ਨੂੰਹ ਬਣ ਕੇ ਆਈ ਏਂ ਤੇ ਹੁਣ ਆਪਣਾ ਬੀਤਿਆ ਹਰ ਦੁੱਖ ਭੁਲਾ ਦੇ। ਜੇ ਮੈਨੂੰ ਪਹਿਲੇ ਕਿਸੇ ਦੱਸ ਪਾਈ ਹੁੰਦੀ ਕਿ ਤੂੰ ਸ਼ਹਿਰ ਵਿੱਚ ਇਕੱਲੀ ਰਹਿੰਦੀ ਏਂ ਤਾਂ ਮੈਂ ਤੈਨੂੰ ਤਾਂ ਪਹਿਲਾਂ ਹੀ ਲੈ ਆਉਣਾ ਸੀ। ਬੇਬੇ ਨੇ ਰਾਣੋ ਨੂੰ ਕਿਹਾ। ਚੱਲ ਹੁਣ ਘਰ ਨੂੰ ਚੱਲੀਏ, ਬੀਰੋ ਰਾਹ ਵੇਖਦੀ ਹੋਵੇਗੀ ਕਿ ਮੁੜ ਕੇ ਆਈਆਂ ਹੀ ਨਹੀਂ। ਬੇਬੇ ਨੇ ਰਾਣੋ ਨੂੰ ਕਿਹਾ। ਬੇਬੇ, ਮੈਂ ਸ਼ਾਮ ਨੂੰ ਆ ਜਾਵਾਂਗੀ ਉਹਨਾਂ ਨਾਲ, ਮੈਂ ਇੱਥੇ ਇੰਨੇ ਖੇਤਾਂ ਵਿੱਚ ਆ ਘਾਹ ਕੱਢ ਦੇਵਾਂਗੀ, ਨਾਲੇ ਆਪਣੀ ਵਾਹੀ ਸਭ ਤੋਂ ਪਿਛੇਤੀ ਜੋ ਰਹਿ ਗਈ ਐ। ਰਾਣੋ ਨੇ ਜੀਤੋ ਨੂੰ ਕਿਹਾ। ਕੋਈ ਨਾ ਪੁੱਤ, ਸਭ ਕੁਝ ਹੋ ਜਾਵੇਗਾ ਸਹਿਜੇ-ਸਹਿਜੇ, ਹੁਣ ਸਾਰੇ ਲੱਗੇ ਜੋ ਪਏ ਆ ਕੰਮੀਂ। ਚੱਲ ਆ ਹੁਣ ਚੱਲਦੇ ਹਾਂ ਘਰ ਨੂੰ। ਬੇਬੇ ਰਾਣੋ ਨੂੰ ਘਰ ਨੂੰ ਲੈ ਗਈ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਹੱਥ ਜੋੜ ਕੇ ਬੇਨਤੀ ਆ ਉਸ ਦੇ ਲਈ thank you.